ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਇੰਜੀਨੀਅਰ ਗੁਰਵਿੰਦਰ ਸਿੰਘ। ਕਿਸਾਨ ਵੀਰੋ, ਬਹੁਤ ਲੰਮੇ ਸਮੇਂ ਬਾਅਦ ਅੱਜ ਵੀਡੀਓ ਤੁਹਾਡੇ ਸਾਹਮਣੇ ਮੈਂ ਬਣਾ ਰਿਹਾ। ਤਾਂ ਅੱਜ ਤਕਰੀਬਨ ਚੌਵੀ ਫੈਬਰੀ ਹੈ। ਕਣਕਾਂ ਵਾਸਤੇ ਮੌਸਮ ਅਨੁਕੂਲ ਚੱਲ ਰਿਹਾ ਹੈ। ਪਿਛਲੇ ਦਿਨੀ ਬਾਰਿਸ਼ ਨਹੀਂ ਹੋਈ, ਇਸ ਕਰਕੇ ਪਾਣੀ ਲਗਾਇਆ ਜਾ ਰਿਹਾ ਕਣਕਾਂ ਨੂੰ। ਤਾਂ ਬਾਰਿਸ਼ ਹੋ ਜਾਂਦੀ ਤਾਂ ਪਾਣੀ ਇਸ ਵਾਰ ਜੋ ਦੂਜਾ ਪਾਣੀ ਲਗਾਉਣਾ ਸੀ ਉਹ ਬੰਦ ਹੋ ਜਾਣਾ ਸੀ, ਪਰ ਬਾਰਿਸ਼ ਨਾ ਹੋਣ ਕਰਕੇ ਪਾਣੀ ਲਗਾਉਣਾ ਪਿਆ। ਤੁਹਾਡੇ ਸਾਹਮਣੇ ਇਹ ਜੋ ਕਣਕ ਹੈ, ਇਹ ਵੈਰਾਈਟੀ ਹੈ ਸ਼੍ਰੀਰਾਮ ਦੋ ਸੌ ਬਹੱਤਰ ਤੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਤੱਕ ਨਿਸਰ ਚੁੱਕੀ ਹੈ। ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ ਕਣਕ ਦੇ ਵਿੱਚ, ਕੋਈ ਫੰਗੀਸਾਈਡ ਦੀ ਜ਼ਰੂਰਤ ਨਹੀਂ, ਕੋਈ ਤੇਲੇ ਵਾਲੀ ਸਪਰੇਅ ਦੀ ਅਜੇ ਜ਼ਰੂਰਤ ਨਹੀਂ, ਕਿਉਂਕਿ ਮੌਸਮ ਅਜੇ ਬਹੁਤ ਵਧੀਆ ਚੱਲ ਰਿਹਾ। ਤਾਂ ਕਿਸਾਨ ਵੀਰੋ, ਸਪਰੇਅ ਆਪਾਂ ਤਾਂ ਹੀ ਕਰਨੀ ਹੈ ਜੇ ਆਪਾਂ ਨੂੰ ਕਿਤੇ ਕਿਸੇ ਤਰ੍ਹਾਂ ਦੀ ਕੁੰਗੀ ਦੀ ਸ਼ਿਕਾਇਤ ਦਿਖ ਰਹੀ ਹੈ ਤਾਂ ਆਪਾਂ ਫੰਗੀਸਾਈਡ ਕਰਨੀ ਹੈ। ਜੇਕਰ ਕਿਸੇ ਤਰ੍ਹਾਂ ਦਾ ਕੋਈ ਤੇਲੇ ਦੀ ਸ਼ਿਕਾਇਤ ਦਿਖ ਰਹੀ ਹੈ ਤਾਂ ਆਪਾਂ ਤੇਲੇ ਦੀ ਸਪਰੇਅ ਕਰਨੀ ਹੈ। ਤਾਂ ਅਜੇ ਤੱਕ ਇਸ ਤਰ੍ਹਾਂ ਦਾ ਕੋਈ ਵੀ ਹਮਲਾ ਕਿਸੇ ਚੀਜ਼ ਦਾ ਨਹੀਂ ਹੋਇਆ, ਪਰ ਪਾਣੀ ਜ਼ਰੂਰ ਇੱਕ ਵਾਰੀ ਲਗਾਉਣਾ ਪੈਣਾ ਆਪਾਂ ਨੂੰ। ਤਾਂ ਜਿਹੜੇ ਕਿਸਾਨ ਵੀਰ ਅਜੇ ਤੱਕ ਪੈਂਡਿੰਗ ਪਏ ਨੇ, ਪਾਣੀ ਨਹੀਂ ਦਿੱਤਾ ਹੋਇਆ, ਤਾਂ ਇੱਕ ਪਾਣੀ ਜ਼ਰੂਰ ਲਾ ਦਿਓ ਭਾਰੀਆਂ ਜ਼ਮੀਨਾਂ ਦੇ ਵਿੱਚ। ਇਹ ਜੋ ਤੁਸੀਂ ਕਣਕ ਦੇਖ ਰਹੇ ਜੀ, ਇਹ ਕਰੰਡ ਹੋ ਚੁੱਕੀ ਸੀ, ਮੀਂਹ ਵਿੱਚ ਆ ਗਈ ਸੀ, ਤਾਂ ਵੀ ਬਹੁਤ ਵਧੀਆ ਫੋਟ ਕੀਤੀ ਹੋਈ ਹੈ। ਤਾਂ ਸਾਡੇ ਏਰੀਏ ਵਿੱਚ ਜੇ ਆਪਾਂ ਕਣਕ ਦੇ ਝਾੜ ਦੀ ਗੱਲ ਕਰੀਏ ਤਾਂ ਸ਼੍ਰੀਰਾਮ ਦੋ ਸੌ ਬਹੱਤਰ ਦਾ ਸਭ ਤੋਂ ਵੱਧ ਝਾੜ ਆਉਂਦਾ ਹੈ, ਪੱਚੀ ਪਲੱਸ ਐਵਰੇਜ ਆ ਜਾਂਦੀ ਇਸ ਦੀ। ਬਾਕੀ ਤਕਰੀਬਨ ਚਾਲੀ ਕੁ ਦਿਨ ਲਏਗੀ ਕਣਕ ਹੋਰੇ, ਚਾਲੀ ਦਿਨ ਤੱਕ ਪੱਕ ਕੇ ਤਿਆਰ ਹੋ ਜਾਏਗੀ ਪੂਰੀ ਚੰਗੀ ਤਰ੍ਹਾਂ। ਤਾਂ ਕਿਸਾਨ ਵੀਰੋ, ਹੁਣ ਆਪਾਂ ਅੱਗੇ ਕਿਹੜੇ ਝੋਨੇ ਦੀ ਵੈਰਾਈਟੀ ਲਗਾਉਣੀ ਹੈ, ਪਿਛਲੇ ਸਾਲ ਕਿਸਾਨਾਂ ਨੇ ਕਿਹੜੀ ਲਗਾਈ ਸੀ, ਤਾਂ ਕਮੈਂਟ ਜ਼ਰੂਰ ਕਰਨਾ ਨੀਚੇ, ਕਿਹੜੇ ਕਿਹੜੇ ਬੀਜ ਪਿਛਲੇ ਸਾਲ ਵੱਧ ਝੜੇ ਸੀਗੀ। ਕਿਸਾਨ ਆਪੋ ਆਪਣੇ ਬੀਜ ਦਾ ਨਾਮ ਕਮੈਂਟ ਜ਼ਰੂਰ ਕਰੋ ਅਤੇ ਆਪਣਾ ਕਿੰਨਾ ਝਾੜ ਸੀ ਉਹ ਵੀ ਦੱਸੋ। ਫਿਰ ਆਪਾਂ ਉਸ ਹਿਸਾਬ ਨਾਲ ਉਹਨਾਂ ਉੱਪਰ ਡਿਫਰੈਂਟ ਬੀਜ ਉੱਪਰ ਆਪਾਂ ਵੀਡੀਓ ਤਿਆਰ ਕਰਾਂਗੇ। ਤਾਂ ਆਪਾਂ ਜੋ ਵੀ ਕਿਸਾਨ ਦਾ ਸੁਝਾਅ ਹੋਏਗਾ ਉਸ ਹਿਸਾਬ ਨਾਲ ਆਪਾਂ ਅੱਗੇ ਜੋ ਝੋਨੇ ਦੀ ਬਿਜਾਈ ਹੈ, ਜੋ ਕਿਹੜੇ ਬੀਜ ਦੀ ਬਿਜਾਈ ਕਰਨੀ ਹੈ, ਉਸ ਹਿਸਾਬ ਨਾਲ ਚੱਲਾਂਗੇ। ਅੱਜ ਦੀ ਵੀਡੀਓ ਵਿੱਚ ਇੰਨੀ ਹੀ ਜਾਣਕਾਰੀ। ਅਗਰ ਕੋਈ ਜਾਣਕਾਰੀ ਹੋਈ ਤਾਂ ਫਿਰ ਇੱਕ ਵੀਡੀਓ ਸਾਂਝੀ ਕੀਤੀ ਜਾਏਗੀ। ਧੰਨਵਾਦ ਜੀ।